ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 8:37 ਮਿੰਟ ਹੋ ਗਏ, ਯਾਨੀ ਕਿ 8:30 ਹੋਣ ਵਾਲੀ ਆ। ਤੇ ਤਰੀਕ ਅੱਜ ਹੈਗੀ ਆ 7 ਅਗਸਤ ਤੇ ਦਿਨ ਹੈਗਾ ਵੀਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਭੈਣ ਦੀ ਹੱਡ ਬੀਤੀ। ਉਹਨਾਂ ਦੇ ਘਰ ਵਿੱਚ ਬਹੁਤ ਹੀ ਜ਼ਿਆਦਾ ਕਲੇਸ਼ ਰਹਿੰਦਾ ਸੀ, ਦੋਨੋਂ ਹਸਬੈਂਡ ਵਾਈਫ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਸੀ ਬਣਦੀ, ਪਰ ਆਹ ਪਾਠ ਕਰਨ ਦੇ ਨਾਲ 3 ਦਿਨਾਂ ਦੇ ਵਿੱਚ ਹੀ ਉਹਨਾਂ ਦੇ ਘਰ ਵਿੱਚੋਂ ਕਲਾ, ਕਲੇਸ਼, ਦੁੱਖ ਸਭ ਖਤਮ ਹੋ ਗਏ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਹੋ ਸਕਦਾ ਹੈ ਤੁਸੀਂ ਪਹਿਲਾਂ ਸੁਣੀ ਹੋਵੇ, ਪਰ ਮੈਨੂੰ ਇਹ ਹੱਡ ਬੀਤੀ ਬਹੁਤ ਵਧੀਆ ਲੱਗੀ ਤੇ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕਿਉਂਕਿ ਆਪਾਂ ਦੁਨਿਆਵੀ ਲੋਕ ਆ, ਹਨਾ, ਆਪਣੇ ਘਰਾਂ ਦੇ ਵਿੱਚ 100 ਤਰ੍ਹਾਂ ਦੇ ਦੁੱਖ ਹੁੰਦੇ ਨੇ, 100 ਤਰ੍ਹਾਂ ਦੇ ਕਸ਼ਟ ਹੁੰਦੇ ਨੇ, ਤੇ ਉਦੋਂ ਆਪਾਂ ਭੈਣਾਂ ਸੋਚਦੀਆਂ ਵੀ ਕੋਈ ਇਹੋ ਜਿਹਾ ਹੱਲ ਮਿਲ ਜਾਵੇ ਜਿਹਦੇ ਨਾਲ ਪਲਾਂ ਦੇ ਵਿੱਚ ਸਾਰੇ ਦੁੱਖ ਦੂਰ ਹੋ ਜਾਣ। ਤੇ ਸਭ ਤੋਂ ਵੱਡਾ ਹੱਲ ਜਿਹੜਾ ਹੈਗਾ ਉਹ gurbani ਹੈ। gurbani ਦੇ ਨਾਲ ਅਸੀਂ ਸਾਰੇ ਦੁੱਖਾਂ, ਰੋਗਾਂ, ਸਾਰੀਆਂ ਮੁਸੀਬਤਾਂ ਤੋਂ ਮੁਕਤ ਹੋ ਸਕਦੇ ਹਾਂ, ਪਰ ਜੇ ਆਪਾਂ gurbani ਨੂੰ ਸਹੀ ਤਰੀਕੇ ਨਾਲ ਜਪੀਏ ਤਾਂ। ਬਹੁਤ ਸਾਰੀਆਂ ਇਹੋ ਜਿਹੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਡੇਲੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੀਆਂ, ਬਾਣੀ ਜਪਦੀਆਂ, ਪਰ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਮੁਸੀਬਤਾਂ ਉਹ ਖਤਮ ਨਹੀਂ ਹੁੰਦੀਆਂ। ਇਹਦੇ ਪਿੱਛੇ ਵਜ੍ਹਾ ਕੀ ਆ, ਪਹਿਲਾਂ ਆਪਾਂ ਇਹ ਸਮਝਾਂਗੇ, ਕਿਉਂਕਿ ਨਾਲ ਹੀ ਆਪਾਂ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਜੂਗਾ। ਜੇ ਆਪਣੇ ਘਰਾਂ ਦੇ ਵਿੱਚ ਕਲੇਸ਼ ਹੈ, ਜੇ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਹਰ ਟਾਈਮ ਮੁਸੀਬਤ ਹੀ ਖੜੀ ਰਹਿੰਦੀ ਹੈ, ਤਾਂ ਤੁਹਾਨੂੰ ਸਮਝ ਆ ਜਾਊਗਾ ਵੀ ਤੁਸੀਂ ਆਪਣੀ ਉਸ ਮੁਸੀਬਤ ਨੂੰ ਖਤਮ ਕਿਵੇਂ ਕਰਨਾ। ਫਿਰ ਤੁਹਾਨੂੰ ਨਾ ਕਿਸੇ ਕੋਲ ਜਾਣ ਦੀ ਜ਼ਰੂਰਤ ਹੈ, ਨਾ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਹੈ। ਕਿਉਂਕਿ ਅਕਸਰ ਆਪਾਂ ਭੈਣਾਂ ਹਨਾ, ਜਦੋਂ ਆਪਣੇ ਘਰਾਂ ਦੇ ਵਿੱਚ ਕੋਈ ਮੁਸ਼ਕਿਲ ਆਉਂਦੀ ਆ, ਜਦੋਂ ਆਪਾਂ ਨੂੰ ਕੋਈ ਹੱਲ ਨਹੀਂ ਮਿਲਦਾ, ਤਾਂ ਕਈ ਵਾਰੀ ਆਪਾਂ ਰਸਤਾ ਭਟਕ ਜਾਂਦੇ ਹਾਂ, ਆਪਾਂ ਇੱਧਰ ਉੱਧਰ ਬਾਬਿਆਂ ਕੋਲੇ ਚਲੇ ਜਾਂਦੇ ਹਾਂ ਵੀ ਜੀ ਘਰ ਵਿੱਚ ਬਹੁਤ ਜ਼ਿਆਦਾ ਕਲੇਸ਼ ਆ। ਉਹ ਆਪਾਂ ਨੂੰ ਹੋਰ ਵਹਿਮਾਂ 'ਚ ਪਾ ਦਿੰਦੇ ਨੇ, ਤੁਹਾਡੇ ਤਾਂ ਜੀ ਘਰ ਦੇ ਵਿੱਚ ਫਲਾਨੇ ਨੇ ਆਹ ਚੀਜ਼ ਕੀਤੀ ਹੋਈ ਆ।
ਤੁਸੀਂ ਇੰਨੇ ਪੈਸੇ ਦਿਓ, ਮੈਂ ਤੁਹਾਡਾ ਹੱਲ ਕਰ ਦੂੰ। ਤੇ ਫਿਰ ਆਪਾਂ ਜਿਹੜੇ ਚਾਰ ਪੈਸੇ ਜੋੜੇ ਹੁੰਦੇ ਆ, ਆਪਾਂ ਉਹਨਾਂ ਨੂੰ ਫੜਾ ਦਿੰਨੇ ਆ, ਹੈ ਨਾ? ਤੇ ਹੱਲ ਫਿਰ ਵੀ ਨਹੀਂ ਹੁੰਦਾ, ਫਿਰ ਹੋਰ ਜ਼ਿਆਦਾ ਲੜਾਈ ਪੈਂਦੀ ਆ। ਕਿਉਂ? ਆਪਣੇ ਦਿਮਾਗ ਵਿੱਚ ਇਹ ਟੈਨਸ਼ਨ ਹੁੰਦੀ ਹੈ ਵੀ ਇੰਨੇ ਪੈਸੇ ਵੀ ਚਲੇ ਗਏ, ਪਰ ਜਿਹੜੀ ਮੁਸ਼ਕਿਲ ਆ ਉਹ ਫੇਰ ਨਹੀਂ ਖਤਮ ਹੋਈ। ਪਰ ਜੇ ਤੁਸੀਂ ਅੱਜ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣ ਲਿਆ, ਤੁਹਾਨੂੰ ਕਿਸੇ ਬਾਬੇ ਕੋਲੇ ਜਾਣ ਦੀ ਲੋੜ ਨਹੀਂ। gurbani ਦੇ ਵਿੱਚ ਹੀ ਸਾਡੀਆਂ ਸਾਰੀਆਂ ਮੁਸ਼ਕਲਾਂ, ਸਾਰੀਆਂ ਮੁਸੀਬਤਾਂ ਦਾ ਹੱਲ ਹੈ। ਹੁਣ ਕਈ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਬਾਣੀ ਜਿਹੜੀ ਆ ਸਿਰਫ ਮਨ ਦੇ ਸਕੂਨ ਲਈ ਜਪਣੀ ਚਾਹੀਦੀ ਆ, ਸਾਨੂੰ ਦੁਨਿਆਵੀ ਚੀਜ਼ਾਂ ਲਈ ਵਾਸਤੇ ਨਹੀਂ ਜਪਣੀ ਚਾਹੀਦੀ। ਤਾਂ ਮੈਂ ਇੱਕ ਚੀਜ਼ ਉਹਨਾਂ ਲੋਕਾਂ ਨੂੰ ਜ਼ਰੂਰ ਕਹੂੰਗੀ ਵੀ ਇਤਿਹਾਸ ਜਦੋਂ ਪੜ੍ਹਦੇ ਆ ਨਾ ਆਪਾਂ, ਤਾਂ ਇਤਿਹਾਸ ਦੇ ਵਿੱਚ ਇੱਕ ਗੁਰਸਿੱਖ ਨੇ ਗੁਰੂ ਸਾਹਿਬ ਨੂੰ ਪੁੱਛਿਆ ਸੀ ਵੀ ਮਹਾਰਾਜ ਜੀ, ਮੈਂ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਮੈਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਰੱਬ ਦੀ ਪ੍ਰਾਪਤੀ ਕਰਨੀ ਹੈ। ਤੇ ਕਹਿੰਦੇ ਮਹਾਰਾਜ ਜੀ, ਮੈਨੂੰ ਕਿਸੇ ਸਾਧੂ ਸੰਤ ਨੇ ਇਹ ਕਿਹਾ ਵੀ ਤੈਨੂੰ ਪਹਿਲਾਂ ਦੁਨਿਆਵੀ ਜ਼ਿੰਦਗੀ ਛੱਡਣੀ ਪਊਗੀ, ਫਿਰ ਤੂੰ ਪਰਮਾਤਮਾ ਦੀ ਪ੍ਰਾਪਤੀ ਕਰ ਸਕਦਾ। ਤਾਂ ਉਸ ਸਮੇਂ ਮਹਾਰਾਜ ਨੇ ਇਹ ਵਚਨ ਕੀਤੇ ਸੀ, ਕਹਿੰਦੇ ਜੇ ਸਾਰੇ ਲੋਕ ਹੀ ਦੁਨਿਆਵੀ ਜ਼ਿੰਦਗੀ ਨੂੰ ਛੱਡ ਦੇਣਗੇ ਰੱਬ ਨੂੰ ਪਾਉਣ ਵਾਸਤੇ, ਤਾਂ ਫਿਰ ਜਿਹੜੀ ਦੁਨੀਆ ਦਾ ਸਰਕਲ ਚੱਲਦਾ ਇਹ ਕਿਵੇਂ ਚੱਲੂਗਾ? ਕੋਈ ਅਨਾਜ ਉਗਾਉਂਦਾ, ਕੋਈ ਸਬਜ਼ੀਆਂ ਉਗਾਉਂਦਾ ਹੈ ਨਾ, ਕੋਈ ਦੁੱਧ ਪੈਦਾ ਕਰਦਾ, ਤਾਂ ਫਿਰ ਉਹਦੇ ਨਾਲ ਦੁਨੀਆ ਦਾ ਖਾਣ ਪੀਣ ਦਾ ਸਰਕਲ ਚੱਲਦਾ। ਜੇ ਹਰ ਇੱਕ ਬੰਦਾ ਰੱਬ ਦੀ ਪ੍ਰਾਪਤੀ ਵਾਸਤੇ ਦੁਨਿਆਵੀ ਕੰਮ ਛੱਡ ਦੂਗਾ, ਤਾਂ ਫਿਰ ਦੁਨੀਆ ਚੱਲੂਗੀ ਕਿਵੇਂ? ਤੇ ਰੱਬ ਦੀ ਪ੍ਰਾਪਤੀ ਤਾਂ ਹਰ ਇਨਸਾਨ ਹੀ ਕਰਨਾ ਚਾਹੁੰਦਾ, ਕੌਣ ਨਹੀਂ ਹੈ ਜੋ ਪਰਮਾਤਮਾ ਦੇ ਨੇੜੇ ਨਹੀਂ ਹੋਣਾ ਚਾਹੁੰਦਾ? ਸੋ ਇਸ ਕਰਕੇ ਜੇ ਆਪਾਂ ਦੁਨਿਆਵੀ ਲੋੜਾਂ ਵਾਸਤੇ ਪਰਮਾਤਮਾ ਤੋਂ ਨਹੀਂ ਮੰਗਾਂਗੇ ਤਾਂ ਹੋਰ ਕਿਹਤੋਂ ਮੰਗਾਂਗੇ? ਬਾਬਿਆਂ ਕੋਲੇ ਜਾ ਕੇ, ਡੇਰਿਆਂ 'ਚ ਜਾ ਕੇ ਮੰਗਾਂਗੇ? ਫਿਰ ਉਹੀ ਕੁਝ ਲੋਕ ਹੁੰਦੇ ਨੇ ਜਿਹੜੇ ਕਹਿ ਦਿੰਦੇ ਨੇ ਜੀ ਸਿੱਖ ਹੋ ਕੇ ਲੋਕ ਡੇਰਿਆਂ 'ਚ ਜਾਂਦੇ ਨੇ। ਜਦੋਂ ਆਪਾਂ ਉਹਨਾਂ ਨੂੰ gurbani ਤੋਂ ਵੀ ਨਹੀਂ ਮੰਗਣ ਦੇਣਾ, ਜਦੋਂ ਫਿਰ ਆਪਾਂ ਉਹ ਕਿਤੇ ਹੋਰ ਜਾਂਦੇ ਆ, ਫਿਰ ਆਪਾਂ ਉਸ ਤੇ ਵੀ ਨੁਕਤਾਚੀਨੀ ਕਰਨੀ ਆ। ਸੋ ਇਸ ਕਰਕੇ ਸਾਡੇ ਜਿਹੜਾ ਦਿਮਾਗ ਦੇ ਵਿੱਚ ਫਤੂਰ ਬੈਠਿਆ ਹੋਇਆ ਨਾ, ਪਹਿਲਾਂ ਤਾਂ ਸਾਨੂੰ ਇਹਨੂੰ ਹਟਾਉਣਾ ਚਾਹੀਦਾ। ਜੇ ਇੱਕ ਬੱਚਾ ਆਪਦੇ ਮਾਂ-ਬਾਪ ਤੋਂ ਨਹੀਂ ਮੰਗੂਗਾ, ਹੋਰ ਕਿੱਥੋਂ ਮੰਗੂਗਾ? ਤੇ ਗੁਰੂ ਸਾਹਿਬ ਪੂਰੀ ਦੁਨੀਆ ਦੇ ਕਰਤਾ ਧਰਤਾ ਨੇ, ਪੂਰੀ ਦੁਨੀਆ ਦੇ ਮਾਂ-ਬਾਪ ਨੇ। ਠੀਕ ਹੈ ਜੀ। ਸੋ ਕਿਉਂਕਿ ਇਹ ਗੱਲ ਮੈਂ ਤਾਂ ਕਹੀ ਹੈ, ਕੁਝ ਕੁ ਦਿਨ ਪਹਿਲਾਂ ਮੈਨੂੰ ਇੱਕ ਕਮੈਂਟ ਆਇਆ ਸੀਗਾ, ਹਨਾ, ਤੇ ਵੀ ਦੀਦੀ ਵੀ ਜਿਹੜੀ ਬਾਣੀ ਹੈ ਉਹ ਸਿਰਫ ਮਨ ਦੇ ਸਕੂਨ ਲਈ ਜਪਣੀ ਚਾਹੀਦੀ ਹੈ, ਸਾਨੂੰ ਕੁਝ ਮੰਗਣਾ ਨਹੀਂ ਚਾਹੀਦਾ। ਠੀਕ ਹੈ, ਦੇਖੋ ਜਦੋਂ ਕੋਈ ਕਿਸੇ ਕਾਰਨ ਕਰਕੇ ਵੀ ਕਿਸੇ ਚੀਜ਼ ਨਾਲ ਜੁੜਦਾ ਹੈ ਨਾ, ਤਾਂ ਮੇਨ ਚੀਜ਼ ਇਹ ਆ ਵੀ ਉਹ ਜੁੜਦਾ, ਇਹ ਨਹੀਂ ਵੀ ਉਹ ਕਿਸ ਕਾਰਨ ਕਰਕੇ ਜੁੜਦਾ। ਅੱਜ ਚਲੋ ਕਿਸੇ ਵਜ੍ਹਾ ਕਰਕੇ ਜੁੜਿਆ, ਕੱਲ੍ਹ ਨੂੰ ਉਹ ਮਨ ਦੀ ਸ਼ਾਂਤੀ ਵਾਸਤੇ ਵੀ ਜੁੜ ਜੂਗਾ। ਘੱਟੋ ਘੱਟ ਉਹ ਚੰਗੇ ਰਸਤੇ ਤੇ ਤੁਰਨਾ ਸ਼ੁਰੂ ਤਾਂ ਕੀਤਾ ਉਹਨੇ। ਮੰਨ ਲਓ ਜੇ ਹੁਣ ਇੱਕ ਬੰਦੇ ਨੇ ਹਨਾ ਆਪਦੀ ਦੁਨਿਆਵੀ ਜ਼ਰੂਰਤ ਵਾਸਤੇ ਪਾਠ ਕਰਨਾ ਸ਼ੁਰੂ ਕਰਤਾ, ਘੱਟੋ ਘੱਟ ਉਹਨੇ ਸ਼ੁਰੂ ਤਾਂ ਕੀਤਾ। ਅੱਜ ਚਲੋ ਕਿਸੇ ਦੁਨਿਆਵੀ ਜ਼ਰੂਰਤ ਵਾਸਤੇ ਕੀਤਾ, ਕੱਲ੍ਹ ਨੂੰ ਉਹਨੂੰ ਉਸ ਚੀਜ਼ 'ਚ ਸਕੂਨ ਲੱਭਣ ਲੱਗ ਜਾਏਗਾ ਤੇ ਉਹ ਆਪਣੇ ਮਨ ਦੀ ਖੁਸ਼ੀ ਲਈ ਵੀ ਕਰਨਾ ਸ਼ੁਰੂ ਕਰ ਦੇਗਾ। ਗੱਲ ਤਾਂ ਇਹ ਆ, ਸਭ ਤੋਂ ਵੱਡੀ ਚੀਜ਼ ਕਿ ਸ਼ੁਰੂਆਤ ਤਾਂ ਹੋਈ।
ਸੋ ਇਹ ਸਭ ਤੋਂ ਵੱਡੀ ਅਹਿਮ ਚੀਜ਼ ਹੈ, ਠੀਕ ਹੈ। ਉਸ ਤੇ ਪਰਮਾਤਮਾ ਨੇ ਆਪੇ ਉਹਨਾਂ ਨੂੰ ਜੋੜਨ ਵਾਲੇ ਤੁਸੀਂ ਜਾਂ ਮੈਂ ਕੋਈ ਨਹੀਂ, ਜੋੜਨ ਵਾਲਾ ਤੇ ਤੋੜਨ ਵਾਲਾ ਪਰਮਾਤਮਾ ਆਪ ਹੈ। ਸੋ ਪਰਮਾਤਮਾ ਆਪਣੇ ਆਪ ਹੀ ਉਸ ਤੇ ਮਿਹਰ ਕਰਕੇ ਉਹਨੂੰ ਆਪਣੇ ਚਰਨੀਂ ਹਮੇਸ਼ਾ ਲਈ ਜੋੜ ਲੈਣਗੇ, ਠੀਕ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ। ਜੇ ਕੋਈ ਚੰਗੀ ਚੀਜ਼ ਲਈ ਪਰਮਾਤਮਾ ਨਾਲ ਜੁੜਦਾ ਹੈ ਨਾ, ਤਾਂ ਸਾਨੂੰ ਉਹਨੂੰ ਜੁੜਨ ਦਿਓ, ਰੋਕੋ ਨਾ। ਸੋ ਜਿਹੜੀ ਹੁਣ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਰਹੀ ਹਾਂ, ਇੱਕ ਭੈਣ ਬਹੁਤ gurbani ਜਪਦੀ ਸੀ, ਅੰਮ੍ਰਿਤ ਵੇਲਾ ਵੀ ਰੋਜ਼ ਸਾਂਭਦੀ ਸੀ ਤੇ ਮਤਲਬ ਪਰਮਾਤਮਾ ਦੇ ਨਾਮ ਨੂੰ ਬਹੁਤ ਜਪਦੀ ਸੀ। ਸ਼ਾਇਦ ਤੁਸੀਂ ਸੁਣਿਆ ਹੋਣਾ, ਮੈਨੂੰ ਹੁਣ ਬਾਬਾ ਜੀ ਦਾ ਨਾਮ ਨਹੀਂ ਯਾਦ ਆਉਂਦਾ ਤੇ ਮੈਂ ਹੁਣ ਵੀਡੀਓ ਨੂੰ ਰੋਕ ਕੇ ਵਿੱਚੋਂ ਹਨਾ ਦੇਖ ਵੀ ਨਹੀਂ ਸਕਦੀ। ਸੋ ਤੁਹਾਨੂੰ ਪਤਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਹ ਬਾਬਾ ਜੀ ਦੇ ਸਮਾਗਮਾਂ ਵਿੱਚ ਵੀ ਜਾਂਦੀ ਸੀ, ਠੀਕ ਹੈ। ਤੇ ਮੈਨੂੰ ਇਹ ਆਪਣੇ ਇੱਕ ਵਿਊਅਰਸ ਨੇ ਦੱਸਿਆ ਸੀ ਨਾ ਬਾਬਾ ਜੀ ਦੇ ਬਾਰੇ, ਤਾਂ ਕਰਕੇ ਮੈਂ ਅੱਜ ਅਚਾਨਕ ਉਹਨਾਂ ਦੀ ਵੀਡੀਓ ਸਾਹਮਣੇ ਆ ਗਈ ਤੇ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਹੀ ਸ਼ੇਅਰ ਕਰਨੀ ਚਾਹੀਦੀ ਆ। ਤਾਂ ਉਹ ਭੈਣ ਜਿਹੜੀ ਸੀਗੀ ਨਾ, ਤਾਂ ਉਹ ਹਮੇਸ਼ਾ ਮਤਲਬ ਪਰਮਾਤਮਾ ਦਾ ਨਾਮ ਜਪਦੀ ਸੀ। ਇੱਕ ਦਿਨ ਉਹਦੇ ਘਰ ਵਾਲਾ ਬਾਬਾ ਜੀ ਦੇ ਕੋਲ ਗਿਆ ਤੇ ਜਾ ਕੇ ਕਹਿੰਦਾ, ਬਾਬਾ ਜੀ, ਕਹਿੰਦੇ ਵੀ ਨਾ ਜਿਹੜੀ ਮੇਰੇ ਘਰ ਵਾਲੀ ਆ ਉਹ ਰੋਜ਼ ਅੰਮ੍ਰਿਤ ਵੇਲਾ ਸਾਂਭਦੀ ਆ, ਤੁਹਾਨੂੰ ਬਹੁਤ ਮੰਨਦੀ ਆ, ਤੁਹਾਨੂੰ ਬਹੁਤ ਫੋਲੋ ਕਰਦੀ ਆ, ਤੁਹਾਡੀ ਹਰ ਗੱਲ ਨੂੰ ਮੰਨਦੀ ਆ। ਕਹਿੰਦਾ ਪਰ ਨਾ ਇੱਕ ਚੀਜ਼ ਦਾ ਦੁੱਖ ਹੈ ਵੀ ਉਹ ਇਹੋ ਜਿਹੇ ਲਫ਼ਜ਼ ਬੋਲਦੀ ਆ ਜਿਹੜੇ ਸਾਡੇ ਝੱਲਣ ਤੋਂ ਬਾਹਰ ਹੋ ਜਾਂਦੇ ਨੇ, ਵੀ ਤੁਸੀਂ ਉਹਨੂੰ ਸਮਝਾਓ ਤਾਂ ਜ਼ਰੂਰ ਮੰਨ ਜੂਗੀ। ਮੈਂ ਨਾ ਤੁਹਾਨੂੰ ਸ਼ਾਰਟ ਕਰਕੇ ਦੱਸ ਰਹੀ ਹਾਂ ਤਾਂ ਕਿ ਵੀਡੀਓ ਵੱਡੀ ਨਾ ਹੋਵੇ, ਤਾਂ ਤੁਸੀਂ ਸਮਝਾਓਗੇ ਤਾਂ ਜ਼ਰੂਰ ਉਹ ਸਮਝ ਜੂਗੀ। ਤਾਂ ਬਾਬਾ ਜੀ ਨੇ ਕਿਹਾ ਵੀ ਹੋ ਸਕਦਾ, ਚਲੋ ਠੀਕ ਹੈ, ਕਹਿੰਦੇ ਵੀ ਮੈਂ ਕੋਸ਼ਿਸ਼ ਕਰਦਾ। ਤਾਂ ਬਾਬਾ ਜੀ ਨੇ ਨਾ ਮਤਲਬ ਕਿ ਉਹਨਾਂ ਨੇ ਇਹ ਵੀ ਦੱਸਿਆ ਸੀ ਘਰ ਵਾਲੇ ਨੇ ਵੀ ਉਹ ਤੁਹਾਡਾ ਕੋਈ ਵੀ ਸਮਾਗਮ ਨਹੀਂ ਛੱਡਦੀ, ਹਰ ਸਮਾਗਮ ਦੇ ਵਿੱਚ ਉਹ ਆਉਂਦੀ ਆਉਂਦੀ ਹੈ। ਤਾਂ ਬਾਬਾ ਜੀ ਨੂੰ ਨਹੀਂ ਸੀ ਪਤਾ ਵੀ ਕੌਣ ਉਹ ਹੈਗੀ ਆ ਜਾਂ ਕਿਹੋ ਜਿਹੀ ਦਿਖਦੀ ਆ ਹਨਾ ਭੈਣ ਉਹ। ਤਾਂ ਬਾਬਾ ਜੀ ਨੇ ਜਿਹੜਾ ਉਹ ਸੰਦੇਸ਼ ਸੀਗਾ ਉਹ ਸਮਝਾਉਣਾ ਕੀਤਾ ਹਨਾ। ਤਾਂ ਸਭ ਤੋਂ ਵੱਡੀ ਚੀਜ਼ ਬਾਬਾ ਜੀ ਨੇ ਕੀ ਸਮਝਾਈ, ਹੁਣ ਇੱਥੇ ਆਪਾਂ ਇਹ ਸਮਝਦੇ ਹਾਂ। ਆਪਾਂ ਬਾਣੀ ਨੂੰ ਜਪ ਰਹੇ ਹਾਂ ਹਨਾ, ਪਰ ਬਾਣੀ ਨੂੰ ਸਮਝ ਨਹੀਂ ਪਾ ਰਹੇ, ਬਾਣੀ ਨੂੰ ਆਪਦੇ ਅੰਦਰ ਆਪਾਂ ਢਾਲਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਠੀਕ ਆ। ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਵੀ ਇਨਸਾਨ ਪਹਿਲੇ ਦਿਨ ਬਾਣੀ ਜਪੂ ਤੇ ਪਹਿਲੇ ਦਿਨ ਹੀ ਉਹ ਇੱਕਦਮ ਚੰਗਾ ਇਨਸਾਨ ਬਣ ਜੂ, ਨਹੀਂ, ਹਰ ਇਨਸਾਨ ਵਿੱਚ ਕੁਝ ਨਾ ਕੁਝ ਕਮੀਆਂ ਹੁੰਦੀਆਂ। ਦੇਖੋ, ਇੱਕ ਬੱਚਾ ਚੱਲਣਾ ਸਿੱਖਦਾ ਹੈ, ਪਹਿਲਾਂ ਉਹ ਡਿੱਗ ਡਿੱਗ ਕੇ ਚੱਲਣਾ ਸਿੱਖਦਾ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਗੁਰੂ ਦੇ ਚਰਨੀਂ ਲੱਗਦੇ ਹਾਂ, ਆਪਾਂ ਬਹੁਤ ਸਾਰੀਆਂ ਅਣਜਾਣੇ ਦੇ ਵਿੱਚ ਉਦੋਂ ਵੀ ਗਲਤੀਆਂ ਕਰ ਬੈਠਦੇ ਹਾਂ, ਆਪਾਂ ਨੂੰ ਨਹੀਂ ਪਤਾ ਚੱਲਦਾ ਵੀ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਉਣਾ ਕੀਤਾ, ਗੁਰੂ ਸਾਹਿਬ ਨੇ ਸਾਨੂੰ ਕੀ ਹੁਕਮ ਦਿੱਤਾ ਹੈ, ਠੀਕ ਹੈ। ਤੇ ਇਸ ਕਰਕੇ ਫਿਰ ਆਪਾਂ ਜਿਹੜਾ ਹੈਗਾ ਗੁਰੂ ਤੋਂ ਥੋੜਾ ਉਸ ਟਾਈਮ ਦੂਰੀ ਤੇ ਰਹਿ ਜਾਂਦੇ ਹਾਂ। ਤੇ ਜੇ ਆਪਾਂ ਪਰਮਾਤਮਾ ਨੂੰ ਪੂਰਨ ਤੌਰ ਤੇ ਪਾਉਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਬਾਣੀ ਦੇ ਵਿੱਚ ਕੀ ਲਿਖਿਆ ਉਹ ਸਾਨੂੰ ਸਮਝਣਾ ਪੈਣਾ। ਬਾਣੀ ਵਿੱਚ ਮਹਾਰਾਜ ਜੀ ਨੇ ਹੁਕਮ ਦਿੱਤਾ ਹੈ ਕਿਸੇ ਦਾ ਚੰਗਾ ਹਮੇਸ਼ਾ ਸੋਚਣਾ ਹੈ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਨੂੰ ਤਕਲੀਫ ਨਹੀਂ ਦੇਣੀ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਦੇ ਪਿੱਠ ਤੇ ਵਾਰ ਨਹੀਂ ਕਰਨਾ, ਕਿਸੇ ਨੂੰ ਮਾੜੀ ਨਿਗਾਹ ਨਹੀਂ ਤੱਕਣਾ। ਹਰ ਇੱਕ ਚੀਜ਼ ਨੇ gurbani ਵਿੱਚ ਗੁਰੂ ਸਾਹਿਬ ਨੇ ਸਾਨੂੰ ਸਮਝਾਉਣੀ ਕੀਤੀ ਹੈ, ਠੀਕ ਹੈ। ਤੇ ਜਦੋਂ ਆਪਾਂ ਘਰ ਦੇ ਵਿੱਚ ਪ੍ਰੋਬਲਮ ਆਉਂਦੀ ਆ, ਮੇਨ ਪ੍ਰੋਬਲਮ ਕੀ ਹੁੰਦੀ ਹੈ ਘਰ ਵਿੱਚ ਆਉਣ ਦੀ, ਹਨਾ? ਜਿਹੜੀਆਂ ਦੇਖੋ ਅੱਜ ਕੱਲ੍ਹ ਸਾਡੀਆਂ ਜਿਹੜੀਆਂ ਦੁਨਿਆਵੀ ਲੋੜਾਂ ਜਦੋਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਆਪਣੇ ਘਰਾਂ ਦੇ ਵਿੱਚ ਕਲੇਸ਼ ਪੈਂਦਾ। ਤੇ ਕਲੇਸ਼ ਵੀ ਨਾ ਕਈ ਵਾਰੀ ਆਪਾਂ ਆਪ ਹੀ ਖੱਟ ਲੈਂਦੇ ਹਾਂ, ਕਿਉਂਕਿ ਮੈਂ ਆਪਦੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਇਹ ਚੀਜ਼ sikhi ਆ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਵੀ ਜਦੋਂ ਕਈ ਵਾਰੀ ਨਾ ਆਪਾਂ ਮੰਨ ਲਓ ਵੀ ਘਰ ਦੇ ਵਿੱਚ ਇਨਕਮ ਆ ਰਹੀ ਆ ਤੇ ਕਈ ਵਾਰੀ ਆਪਾਂ ਕੋਈ ਚੀਜ਼ ਦੀ ਲੋੜ ਆ ਤੇ ਆਪਾਂ ਜਾਂ ਤਾਂ ਹਨਾ ਕੋਈ ਨਾ ਉਸ ਟਾਈਮ ਉਸ ਚੀਜ਼ ਬਿਨਾਂ ਸਰ ਸਕਦਾ, ਪਰ ਫਿਰ ਵੀ ਆਪਾਂ ਖਰਚਾ ਫਾਲਤੂ ਕਰ ਬੈਠਦੇ ਆ ਜਾਂ ਕਿਸ਼ਤ ਤੇ ਕੋਈ ਚੀਜ਼ ਲੈ ਬੈਠਦੇ ਆ, ਹਨਾ। ਤਾਂ ਉਹ ਇੱਕ ਤਰ੍ਹਾਂ ਦੀ ਮੇਰੇ ਖਿਆਲ ਦੇ ਵਿੱਚ ਟੈਨਸ਼ਨ ਪਾਲਣੀ ਹੈ, ਇੱਕ ਬਿਪਤਾ ਖੜੀ ਕਰਨੀ ਹੈ। ਜੇ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਹੀ ਬਾਅਦ ਵਿੱਚ ਉਹ ਚੀਜ਼ ਲੈ ਲਈਏ ਤਾਂ ਮੇਰੇ ਖਿਆਲ ਦੇ ਵਿੱਚ ਉਹ ਜ਼ਿਆਦਾ ਬਿਹਤਰ ਹੈ। ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ, ਦੇਖੋ ਕਦੇ ਬੰਦਾ ਮੁੱਠੀ 'ਚ ਹੁੰਦਾ, ਕਦੇ ਗੱਫੇ 'ਚ ਹੁੰਦਾ, ਤੇ ਕਦੇ ਬੰਦੇ ਕੋਲ ਬਹੁਤ ਪੈਸਾ ਹੁੰਦਾ, ਕਦੇ ਖਰਚਾ ਵੀ ਬੜੀ ਮੁਸ਼ਕਿਲ ਨਾਲ ਚੱਲਦਾ, ਤੇ ਫਿਰ ਉਦੋਂ ਆਪਣੇ 'ਚ ਟੈਨਸ਼ਨ ਪੈਂਦੀ ਹੈ, ਟੈਨਸ਼ਨ ਨਾਲ ਜਿਹੜਾ ਚਿੜਚਿੜਾਪਨ ਆਉਂਦਾ, ਚਿੜਚਿੜਾਪਨ ਆਉਂਦਾ, ਫਿਰ ਘਰਾਂ ਦੇ ਵਿੱਚ ਲੜਾਈ ਵੱਧਦੀ ਹੈ। ਸੋ ਆਪਾਂ ਇਹਨਾਂ ਚੀਜ਼ਾਂ ਤੋਂ ਵੀ ਪਰਹੇਜ਼ ਕਰਕੇ ਜਿਹੜਾ ਆਪਦੇ ਘਰਾਂ ਦੇ ਵਿੱਚੋਂ ਕਲੇਸ਼ ਨੂੰ ਘਟਾ ਸਕਦੇ ਹਾਂ। ਤੇ ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਵੀ ਉਸ ਭੈਣ ਨੇ ਕਿਹੜਾ ਪਾਠ ਕੀਤਾ। ਪਾਠ ਦੇਖੋ ਕੋਈ ਵੀ ਕਰ ਲਓ, ਬਾਣੀ ਕੋਈ ਵੀ ਜਪ ਲਓ, ਸਾਰੀ ਬਾਣੀ ਇੱਕ ਸਮਾਨ ਹੈ, ਕੋਈ ਵੀ ਬਾਣੀ ਘੱਟ ਨਹੀਂ, ਕੋਈ ਵੱਧ ਨਹੀਂ। ਬਾਣੀ ਜਿਹੜੀ ਹੈਗੀ ਇੱਕ ਰੂਪ ਹੈ, ਇੱਕ ਜੋਤ ਹੈ, ਠੀਕ ਹੈ। ਪਰ ਗੱਲ ਕੀ ਹੈ ਵੀ ਆਪਾਂ ਜੇ ਬਾਣੀ ਨੂੰ ਪੂਰਨ ਤੌਰ ਤੇ ਸਮਝ ਕੇ ਆਪਦੀ ਜ਼ਿੰਦਗੀ ਵਿੱਚ ਢਾਲਣਾ ਸ਼ੁਰੂ ਕਰ ਦਈਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਮੁਸ਼ਕਲਾਂ ਨੇ, ਜਿੰਨੇ ਦੁੱਖ ਨੇ, ਜਿੰਨੇ ਰੋਗ ਨੇ, ਉਹ ਸਭ ਖਤਮ ਹੋ ਸਕਦੇ ਨੇ, ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਸਕਦੇ ਨੇ। ਤੇ ਜਿਹੜਾ ਉਹ ਉਹਦਾ ਭੈਣ ਦੇ ਘਰ ਵਾਲਾ ਸੀ ਨਾ, ਮੰਨ ਲਓ ਉਹ ਮੰਗਲਵਾਰ ਨੂੰ ਜਾਣੀ ਕਿ ਬਾਬਾ ਜੀ ਦੱਸਦੇ ਨੇ ਵੀ ਉਹਨਾਂ ਦੇ ਕੋਲ ਗਿਆ ਸੀ ਸ਼ਿਕਾਇਤ ਲੈ ਕੇ, ਤੇ ਉਹ ਵੀਰਵਾਰ ਨੂੰ ਵਾਪਸ ਬਾਬਾ ਜੀ ਕੋਲ ਆਇਆ, ਫਿਰ ਆਇਆ ਸ਼ੁਕਰਾਨਾ ਕਰਨ ਵਾਸਤੇ, ਕਿਉਂਕਿ ਕਹਿੰਦਾ ਮੇਰੇ ਘਰ ਵਾਲੀ ਨੇ ਖੁਦ ਕਹਿੰਦਾ ਸਾਨੂੰ ਪੂਰੇ ਪਰਿਵਾਰ ਨੂੰ ਬਿਠਾ ਕੇ ਇਹ ਗੱਲ ਤੈਅ ਕੀਤੀ ਵੀ ਅੱਜ ਤੋਂ ਆਪਣੇ ਇਸ ਪਰਿਵਾਰ 'ਚ ਕੋਈ ਲੜੂਗਾ ਨਹੀਂ, ਕੋਈ ਉੱਚਾ ਨਹੀਂ ਬੋਲੂਗਾ। ਕਹਿੰਦਾ ਪਤਾ ਨਹੀਂ ਬਾਬਾ ਜੀ ਤੁਸੀਂ ਕਿਵੇਂ ਸਮਝਾਇਆ, ਕਿਵੇਂ ਉਹਨੇ ਸੁਣਿਆ, ਕਿਵੇਂ ਉਹਨੇ ਸਮਝਿਆ। ਸਭ ਤੋਂ ਵੱਡੀ ਚੀਜ਼ ਇਹੀ gurbani ਦੇ ਵਿੱਚ ਹੁੰਦੀ ਆ, ਜੇ ਆਪਾਂ gurbani ਨੂੰ ਪੂਰਨ ਤੌਰ ਤੇ ਸਮਝੀਏ ਹਨਾ ਤੇ ਉਹਨਾਂ ਦੀ ਜ਼ਿੰਦਗੀ ਢਾਲੀਏ, ਅੱਧੀਆਂ ਤੋਂ ਜ਼ਿਆਦਾ ਮੁਸ਼ਕਲਾਂ ਸਾਡੀਆਂ ਉੱਥੇ ਹੀ ਖਤਮ ਹੋ ਜਾਂਦੀਆਂ। ਪਰ ਅਫਸੋਸ ਦੀ ਗੱਲ, ਅਸੀਂ ਬਾਣੀ ਨੂੰ ਜਪਦੇ ਹਾਂ ਪਰ ਸਮਝਦੇ ਨਹੀਂ। ਦੂਸਰੀ ਚੀਜ਼ ਸਾਨੂੰ ਕੀ ਚੀਜ਼ ਲੱਗੀ ਰਹਿੰਦੀ ਆ, ਉਹ ਮੈਥੋਂ ਅੱਗੇ ਨਾ ਨਿਕਲ ਜੇ, ਜਾਂ ਆਪਾਂ ਨੂੰ ਇਹ ਹੁੰਦਾ ਮੇਰੇ ਕੋਲ ਆਹ ਹੋਵੇ। ਕਈ ਵਾਰੀ ਆਪਾਂ ਉਹ ਚੀਜ਼ ਨੂੰ ਪਾਉਣ ਦੇ ਚੱਕਰ 'ਚ ਆਪਾਂ ਦੂਜਿਆਂ ਨਾਲ ਗਲਤ ਕਰ ਦਿੰਦੇ ਆ, ਦੂਜਿਆਂ ਦੇ ਹੱਕ ਮਾਰ ਲੈਂਦੇ ਆ, ਦੂਜਿਆਂ ਨੂੰ ਮੁਸੀਬਤਾਂ ਖੜੀਆਂ ਕਰ ਦਿੰਦੇ ਆ, ਹਨਾ। ਤੇ ਆਪਾਂ ਅੰਦਰੋਂ ਖੁਸ਼ ਹੁੰਦੇ ਆ ਵੀ ਮੇਰੇ ਕੋਲ ਆਹ ਚੀਜ਼ ਹੈਗੀ, ਉਹਦੇ ਕੋਲੇ ਹੈ ਨਹੀਂ। ਪਰ ਹਮੇਸ਼ਾ ਯਾਦ ਰੱਖਿਓ, ਰੱਬ ਉੱਤੇ ਸਭ ਕੁਝ ਦੇਖਦਾ ਹੈ ਤੇ ਸਮਾਂ ਆਉਣ ਤੇ ਸਾਡੇ ਹਰ ਇੱਕ ਕਰਮ ਦਾ ਜਿਹੜਾ ਫਲ ਆ ਉਹ ਸਾਨੂੰ ਜ਼ਰੂਰ ਮਿਲਣਾ। ਸੋ ਉਮੀਦ ਕਰਦੇ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।